ਤੈਨੂੰ ਗਰੀਬੀ ਤੰਗ ਕਰ ਰਹੀ ਹੈ, ਵਿਕਾਰ ਤੰਗ ਕਰ ਰਹੇ ਹੈ, ਜੋ ਵੀ ਪਰੇਸ਼ਾਨੀ ਆ, ਬੱਚੀ ਛੱਬੀ ਸਾਲ ਦੀ ਹੋ ਗਈ, ਰਿਸ਼ਤਾ ਨਹੀਂ ਲੱਭ ਰਿਹਾ, ਪੜ੍ਹਾਈ 'ਚ ਸਫਲਤਾ ਨਹੀਂ ਮਿਲ ਰਹੀ ਬੱਚੀ ਨੂੰ, ਜੋ ਬੰਨ ਪਿਆ ਇਹਨੂੰ ਵਸਾ ਲਓ ਘੋਟ ਕੇ ਅੰਦਰ, ਮੇਰੇ ਵੀ ਵਸੇ। ਗੁਰੂ ਅਮਰਦਾਸ ਜੀ ਪਿਆਰ 'ਚ ਕਹਿਤਾ, ਕਹਿੰਦੇ ਬਬੀਹਾ ਅੰਮ੍ਰਿਤ ਵੇਲੇ, ਵੀ ਜੋ ਬੰਨ ਪਿਆ ਅੰਮ੍ਰਿਤ ਵੇਲੇ ਜੁੜ ਜਾ, ਤੇਰੀ ਪੁਕਾਰ ਪਹੁੰਚ ਜਾਏ। ਮੇਘੇ ਨੂੰ ਫਰਮਾਨ, ਉਹਨੇ ਬਬੀਏ ਨੇ ਮੇਘਾ ਮੰਗਿਆ ਮੀਂਹ, ਤੇ ਤੂੰ ਜੋ ਮੰਗਣਾ ਉਹ ਫਰਮਾਨ ਹੋ ਕੇ ਆ ਜਾਊਗਾ। ਆਖੋ ਸਤਨਾਮ। ਜਿਹਦੇ ਹਿਰਦੇ 'ਚ ਬਹਿਣਾ ਹੋਇਆ ਬਹਿ ਜਾਏਗਾ। ਹੁਣ ਵੇਖੋ ਜੀ, ਤੁਹਾਡੇ ਕੋਲ ਹੋਵੇ ਪੰਜ ਲੱਖ, ਪੰਜਾਹ ਹਜ਼ਾਰ ਵਰਤੋਗੇ ਤੇ ਘਟੇਗਾ, ਸਾਢੇ ਚਾਰ ਰਹਿ ਜਾਏਗਾ। ਹੋਰ ਪੰਜਾਹ ਵਰਤੋਗੇ ਚਾਰ ਰਹਿ ਜਾਏਗਾ। ਮੇਰੀ ਗੱਲ ਧਿਆਨ ਨਾਲ ਸੁਣਿਓ। ਗੁਰੂ ਰਾਮਦਾਸ ਜੀ ਨੇ ਬੜੀ ਵੱਡੀ ਗੱਲ ਕਹਿਤੀ ਨਵੇਕਲੀ ਜੀ, ਕਹਿੰਦੇ ਅੰਮ੍ਰਿਤ ਵੇਲਾ ਬਣਾ ਲੈ, ਅੰਮ੍ਰਿਤ ਵੇਲਾ ਬਣਾ ਲੈ। ਇੱਕ ਤੇ ਹੈਗਾ ਕੋਈ ਚੀਜ਼ ਸੌ ਕਿਲੋ ਪਈ ਹੈ, ਦਸ ਕਿਲੋ ਵਰਤ ਲਈ ਨੱਬੇ ਰਹਿ ਗਈ, ਦਸ ਵਰਤ ਲਈ ਹੋਰ ਅੱਸੀ ਰਹਿ ਗਈ, ਘਟਦੀ ਹੈ। ਪਰ ਗੁਰੂ ਰਾਮਦਾਸ ਜੀ ਕਹਿੰਦੇ ਤੂੰ ਅੰਮ੍ਰਿਤ ਵੇਲਾ ਬਣਾ ਲੈ, ਤੇਰਾ ਕਨੈਕਸ਼ਨ ਝਰਨੇ ਨਾਲ ਜੁੜ ਜਾਏਗਾ। ਗੱਲ ਨੂੰ ਧਿਆਨ ਨਾਲ ਸੁਣਿਓ, ਛੱਪੜ ਨਾਲ ਨਹੀਂ ਜੁੜੇਗਾ, ਨਦੀ ਨਾਲ ਨਹੀਂ, ਝਰਨੇ ਨਾਲ ਜੁੜ ਜਾਏਗਾ। ਜਿੰਨਾ ਮਰਜ਼ੀ ਖਰਚੀ ਜਾਈ, ਖਾਈ ਜਾਈ, ਝਰਨਾ ਮਗਰੋਂ ਤੁਰਿਆ ਆਉਂਦਾ, ਅੱਗੋਂ ਵਰਤੀ ਜਾਓ ਜਿੰਨਾ ਮਰਜ਼ੀ, ਘਟਦਾ ਹੀ ਨਹੀਂ। ਤੇਰੀ ਯਾਰੀ ਉਹ ਖਜ਼ਾਨੇ ਨਾਲ ਪੈ ਜਾਏਗੀ, ਜਿੰਨਾ ਮਰਜ਼ੀ ਖਾਈ ਜਾ ਖਰਚੀ ਜਾ, ਕਦੀ ਘਟੇਗਾ ਹੀ ਨਹੀਂ। ਉਹ ਸੁਣ ਲਓ ਜੀ ਗੁਰੂ ਰਾਮਦਾਸ ਜੀ ਦਾ। ਹਰ ਧਨ ਰਤਨ ਜਵੇਹਰ ਮਾਣਕ, ਹਰ ਧਨ ਰਤਨ ਜਵੇਹਰ ਮਾਣਕ, ਹਰ ਧਨੇ ਨਾਲ ਅੰਮ੍ਰਿਤ ਵੇਲੇ ਵੱਤੇ, ਹਰ ਭਗਤੀ ਹਰ ਲਿਵ ਲਾਈ। ਅੰਮ੍ਰਿਤ ਵੇਲੇ ਵੱਤੇ, ਹਰ ਭਗਤੀ ਹਰ ਲਿਵ ਲਾਈ। ਹਰ ਧਨ ਰਤਨ ਜਵੇਹਰ ਮਾਣਕ, ਹਰ ਧਨੇ ਨਾਲ ਅੰਮ੍ਰਿਤ ਵੇਲੇ ਵੱਤੇ, ਹਰ ਭਗਤੀ ਹਰ ਲਿਵ ਲਾਈ। ਹੁਣ ਅਗਲੀ ਪੰਕਤੀ ਸੁਣਿਓ ਜੀ।
ਪਹਿਲੀ ਪੰਕਤੀ ਗੁਰੂ ਰਾਮਦਾਸ ਤੁਹਾਡੇ ਮੇਰੇ ਪਿਆਰੇ, ਹਰ ਧਨ ਰਤਨ ਜਵੇਹਰ ਮਾਣਕ। ਇਹ ਵਾਹਿਗੁਰੂ ਨਾਮ ਜਪਣਾ ਹੈ, ਜੋ ਜਵੇਹਰ ਨੇ, ਰਤਨ ਨੇ। ਹਰ ਧਨੇ ਨਾਲ ਅੰਮ੍ਰਿਤ ਵੇਲੇ ਵੱਤੇ, ਹਰ ਭਗਤੀ ਹਰ ਲਿਵ ਲਾਈ। ਹੁਣ ਅਗਲੀ ਪੰਕਤੀ ਸੁਣਿਓ ਜੀ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਭਗਤ ਖਾਏ ਖਰਚ ਰਹੇ। ਨੋਟ ਕਰਿਓ ਜੀ ਜਿਹੜੀ ਗੱਲ ਚੱਲੀ ਸੀ। ਭਗਤ ਖਾਏ ਖਰਚ ਰਹੇ ਨਿਖੁੱਟੇ ਨਹੀਂ। ਇੱਕ ਹੈ ਪੰਜ ਲੱਖ ਪਿਆ, ਪੰਜਾਹ ਵਰਤ ਘਟ ਗਿਆ, ਲੱਖ ਹੋਰ ਵਰਤ ਸਾਢੇ ਤਿੰਨ ਰਹਿ ਗਿਆ। ਗੁਰੂ ਰਾਮਦਾਸ ਜੀ ਕਹਿੰਦੇ ਅੰਮ੍ਰਿਤ ਵੇਲੇ ਨਾਮ ਦਾ ਬੀਜ ਬੀਜ ਤੇਰੀ ਝਰਨੇ ਨਾਲ ਯਾਰੀ ਪੈ ਜਾਏਗੀ, ਜਿੰਨਾ ਮਰਜ਼ੀ ਖਾਈ ਖਰਚੀ ਜਾ, ਮਗਰੋਂ ਤੁਰਿਆ ਆਏਗਾ, ਕਦੀ ਘਟੇਗਾ ਹੀ ਨਹੀਂ। ਆਏ ਹਾਏ ਹਾਏ, ਹਰ ਤਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਹੀਂ। ਹੁਣ ਪੰਜਵੇਂ ਦਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ, ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ, ਜਿੰਦਿਆਂ ਹੀ ਮਰਿਆਂ ਵਰਗਾ। ਇੱਕ ਰਹਿਬਾ ਲੜਕੀ ਹੋਈ ਹੈ, ਤੁਸੀਂ ਸੁਣਿਆ ਹੋਇਆ ਨਾਂ, ਰੂ ਰੂਸ ਦੀ ਹੋਈ ਹੈ, ਬਸਰੇ ਸ਼ਹਿਰ ਹੈ ਉੱਥੋਂ ਦੀ। ਇਹ ਤੇ ਇਹਦੀ ਬੜੀ ਲੰਬੀ ਸਟੋਰੀ ਹੈ, ਸ਼ਾਇਦ ਮੁਸਲਿਮ ਧਰਮ ਨਾਲ ਸੰਬੰਧ। ਰਹਿਬਾ ਜਿਹਦੀ ਤੁਸੀਂ ਕਥਾ ਸੁਣੀ ਹੋਈ ਹੈ ਵੀ ਮੱਕਾ ਅੱਗੇ ਆ ਗਿਆ ਸੀ ਉਹਨੂੰ ਦਰਸ਼ਨ ਦੇਣ, ਆਖੋ ਸਤਨਾਮ। ਰਹਿਬਾ ਨੂੰ ਮੱਕੇ ਦੀ ਯਾਤਰਾ ਗਈ ਸੀ ਔਰ ਇਹਦਾ ਸਾਰਾ ਪਰਿਵਾਰ ਖਤਮ ਹੋ ਗਿਆ ਸੀ, ਅਜੇ ਛੋਟੀ ਜਿਹੀ ਸੀ। ਕਿਸੇ ਰਾਜੇ ਨੇ ਹਮਲਾ ਕੀਤਾ ਉਹ ਦੇਸ਼ ਤੇ, ਤੇ ਪਰਿਵਾਰ ਖਤਮ ਹੋ ਗਿਆ। ਇਹ ਬਚ ਗਈ ਤੇ ਇਹਨੂੰ ਦਾਸੀ ਨੇ ਸੀ, ਦਾਸੀ ਨੇ ਚੁੱਕ ਲਿਆ, ਪਾਲਿਆ। ਉਹਦੇ ਮਨ 'ਚ ਕੁਝ ਆ ਗਿਆ, ਕਿਸੇ ਨੂੰ ਵੇਚਦੇ ਆ।
ਜਿਹਨੂੰ ਵੇਚਣ ਲੱਗੀ, ਉਹ ਜਦੋਂ ਗਲਤ ਭਾਵਨਾ ਨਾਲ ਨੇੜੇ ਆਉਣ ਲੱਗਾ, ਅੰਨ੍ਹਾ ਹੋ ਗਿਆ। ਉਹਦੀ ਭਗਤੀ ਸੀ ਬੜੀ। ਉਹ ਜਦੋਂ ਅੰਨ੍ਹਾ ਹੋ ਗਿਆ ਤੇ ਉਹਨੇ ਡਿੱਗ ਕੇ ਨਾ ਰਹਿਬਾਂ ਅੱਗੇ ਮੱਥਾ ਟੇਕਿਆ, ਅੱਜ ਤੋਂ ਤੂੰ ਮੇਰੀ ਮਾਂ, ਮੈਂ ਤੈਨੂੰ ਮਾਂ ਵਾਂਗ ਰੱਖਾਂਗਾ, ਮੇਰੀ ਜੋਤ ਵਾਪਸ ਆ ਜਾਏ। ਇਸ ਤਰ੍ਹਾਂ ਰੱਖਦਾ ਭਗਤਾਂ ਦੀ, ਬੰਦਗੀ ਵਾਲਿਆਂ ਦੀ। ਹੁਣ ਕਮਾਈ ਸੀ, ਬੰਦਗੀ ਸੀ ਰਹਿਬਾਂ ਦੀ, ਐਵੇਂ ਥੋੜੀ ਮੱਕਾ ਆ ਗਿਆ। ਉਹ ਜਿਹਨੇ ਫਿਰ ਮਾਂ ਬਣਾ ਕੇ ਰੱਖਿਆ ਸੀ, ਇਹਨੇ ਇੱਛਾ ਕੀਤੀ ਸੀ, ਯਾਰ ਵੀ ਇੱਕ ਵਾਰੀ ਮੈਨੂੰ ਮੱਕੇ ਦੇ ਕਰਾ ਦਿਓ ਦਰਸ਼ਨ। ਉਹ ਫਿਰ ਸਾਰੀ ਤੁਸੀਂ ਜ਼ਿਕਰ ਸੁਣਿਆ ਹੋਇਆ। ਜਿਹੜੀ ਅੱਜ ਗੱਲ ਕਰਨੀ ਚਾਹੁੰਦੇ ਆ, ਹੁਣ ਕਮਾਈ ਸੀ, ਬੰਦਗੀ ਸੀ, ਸੰਗਤ ਅਟੈਚ ਹੋ ਗਈ, ਬੰਦਗੀ ਵਾਲੇ ਨਾਲ ਅਟੈਚ ਹੋ ਜਾਂਦੀ। ਇੱਕ ਦਿਨ ਰਹਿਬਾ ਕੀ ਵੇਖਦੀ, ਇੱਕ ਟੋਲਾ ਤੁਰਿਆ ਆਵੇ ਤੇ ਰਹਿਬਾ ਪੁੱਛਦੀ ਵੀ ਕਿੱਧਰ ਆਏ ਹੋ? ਉਹ ਸਾਰਾ ਟੋਲਾ ਕਹਿੰਦਾ ਜੀ ਸਾਨੂੰ ਸੁਪਨਾ ਆਇਆ ਤੁਹਾਡੀ ਮੌਤ ਹੋ ਗਈ। ਕਹਿੰਦੀ ਮੈਂ ਤਾਂ ਠੀਕ ਠਾਕ। ਇੱਕ ਮਿੰਟ ਬੀਤਿਆ, ਦੂਜਾ ਟੋਲਾ, ਭਾਈ ਕਿੱਧਰ? ਕਹਿੰਦੇ ਸਾਨੂੰ ਵੀ ਸੁਪਨਾ ਆਇਆ ਤੁਹਾਡੀ ਮੌਤ ਹੋ ਗਈ। ਉਹ ਤੁਹਾਡਾ ਭਲਾ ਹੋ ਜਾਏ। ਅੱਧਾ ਮਿੰਟ ਬੀਤਿਆ, ਇੱਧਰੋਂ ਦੋ ਚਾਰ ਤੁਰੇ ਆਣ, ਉੱਧਰੋਂ ਤੁਰੇ ਆਣ, ਕਿੰਨੇ ਹੀ ਹਜ਼ਾਰ ਦੋ ਹਜ਼ਾਰ ਬੰਦਾ ਜੋ ਉਹਦੇ ਪ੍ਰੇਮੀ ਸੀ ਤੁਰੇ ਆਣ। ਉਹ ਰਹਿਬਾ ਕਹਿੰਦੀ ਬੜੀ ਹੈਰਾਨਗੀ ਦੀ ਗੱਲ ਹੈ, ਇੱਕੋ ਵੇਲੇ ਇੱਕੋ ਟਾਈਮ ਸਾਰਿਆਂ ਨੂੰ ਇੱਕੋ ਸੁਪਨਾ ਵੀ ਮੈਂ ਮਰ ਗਈ ਹਾਂ। ਜਿਹੜੇ ਭਗਤੀ ਵਾਲੇ ਨਾ ਉਹ ਬਰੀਕੀ 'ਚ ਜਾਂਦੇ ਆ, ਬਰੀਕੀ। ਜਦੋਂ ਦੋ ਢਾਈ ਹਜ਼ਾਰ ਪ੍ਰੇਮੀ ਸਾਰੇ ਹੀ ਇੱਕੋ ਗੱਲ ਆ ਕੇ ਕਹਿਣ, ਸਾਨੂੰ ਅੱਜ ਸੁਪਨਾ ਆਇਆ ਤੁਸੀਂ ਮੌਤ ਹੋ ਗਈ, ਚੋਲਾ ਬਦਲ ਲਿਆ, ਸਾਨੂੰ ਅੱਜ ਸੁਪਨਾ। ਉਹ ਰਹਿਬਾਂ ਬਰੀਕੀ 'ਚ ਗਈ ਏ, ਚੱਕਰ ਕੀ, ਇੱਕੋ ਸੁਪਨਾ ਇੱਕੋ ਟਾਈਮ ਦੱਸ ਰਹੇ। ਉਹ ਕਹਿੰਦੀ ਓ ਹੋ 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 ਹੋ, ਆਪਣੀ ਦੋ ਢਾਈ ਹਜ਼ਾਰ ਬੰਦੇ ਨੂੰ ਕਹਿੰਦੀ ਰਹਿਬਾ, ਕਹਿੰਦੀ ਓ ਹੋ ਹੋ ਤੁਹਾਨੂੰ ਸਹੀ ਸੁਪਨਾ ਆਇਆ। ਕਹਿੰਦੇ ਕੀ ਮਤਲਬ? ਕਹਿੰਦੀ ਅੱਜ ਮੇਰਾ ਅੰਮ੍ਰਿਤ ਵੇਲਾ ਟੁੱਟ ਗਿਆ, ਵਾਕਈ ਮੈਂ ਮਰ ਗਈ ਹਾਂ। ਕਿ ਜੈਕਾਰਾ ਦਿਓ ਪਿਆਰ ਦਾ। ਭਗਤ ਆਪਣੇ 'ਚ ਕਮੀ ਲਾਉਂਦਾ। ਓ ਨਿਹਾਲ। ਕਹਿੰਦੀ ਵਾਕਈ ਅੱਜ ਮੇਰੀ ਨੀਂਦ ਨਹੀਂ ਖੁੱਲੀ, ਅੱਜ ਮੇਰਾ ਅੰਮ੍ਰਿਤ ਵੇਲਾ ਟੁੱਟ ਗਿਆ, ਤੁਹਾਨੂੰ ਸਹੀ ਸੁਪਨਾ ਆਇਆ, ਉਹਦੇ ਘਰ ਵਿੱਚ ਮੇਰੀ ਮੌਤ ਹੋ ਗਈ। ਕਹਿ ਦਿਓ ਗੱਜ ਕੇ ਸਾਥ।
ਮਿਲਦਾ ਜੁਲਦਾ ਇਸ਼ਾਰਾ ਫਰੀਦ ਜੀ ਨੇ ਕੀਤਾ, ਮੇਰੇ ਪਿਤਾ ਜੀ ਨੇ ਗੁਰੂ ਗ੍ਰੰਥ ਸਾਹਿਬ 'ਚ ਦਰਜ ਕੀਤਾ ਕਿ ਵਾਕਿਆ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ, ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ, ਜੈ ਤੈਂ ਰੱਬ ਵਿਸਾਰਿਆ ਤੈਂ ਰੱਬ ਨਾ ਵਿਸਰਿਓ। ਵੇਖ ਲਓ, ਮੇਰੀ ਵੀ ਅਰਦਾਸ ਕਰਿਓ, ਆਪਣੀ ਵੀ, ਕਿ ਜਿਸ ਦਿਨ ਅੰਮ੍ਰਿਤ ਵੇਲਾ ਟੁੱਟ ਜੇ ਸਮਝ ਲਓ ਰੱਬ ਦੇ ਘਰ ਸਾਡੀ ਮੌਤ ਹੋ ਗਈ। ਰਹਿਬਾਂ ਨੇ ਇਹਨੂੰ ਇੱਧਰ ਖੜਿਆ, ਇੱਧਰ, ਕਿ ਤੁਹਾਨੂੰ ਸਾਰਿਆਂ ਨੂੰ ਸੁਪਨਾ ਸਹੀ ਆਇਆ, ਅੱਜ ਮੇਰੀ ਨੀਂਦ ਨਹੀਂ ਖੁੱਲੀ, ਅੱਜ ਮੈਂ ਲੇਟ ਉੱਠੀ ਹਾਂ, ਵਾਕਈ ਮੈਂ ਉਹਦੇ ਅੱਲਾ ਦੇ ਘਰ 'ਚ ਅੱਜ ਮੇਰੀ ਮੌਤ ਹੋਈ।